Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ ਦੀ ਉੱਤੇ ਮਿਹਰ ਭਰਿਆ ਹੱਥ ਰੱਖਣ, ਕਿਰਪਾ ਕਰਨ। ਖਾਲਸਾ ਜੀ, ਅਸੀਂ ਤੁਹਾਡੇ ਨਾਲ ਹਰ ਰੋਜ਼ ਕੋਈ ਨਾ ਕੋਈ ਕਥਾ ਜ਼ਰੂਰ ਸਾਂਝੀ ਕਰੀਦੀ ਹੈ। ਤੁਸੀਂ ਤਾਂ ਖੁਦ ਜਾਣਦੇ ਹੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੇ ਅਸੀਂ ਕੋਈ ਅਰਦਾਸ ਉਹਨਾਂ ਦੇ ਚਰਨਾਂ ਵਿੱਚ ਕਰਦੇ ਹਾਂ, ਉਹਨਾਂ ਦੇ ਅੱਗੇ ਕਰਦੇ ਹਾਂ ਨਿਮਾਣੇ ਹੋ ਕੇ, ਤਾਂ ਉਹ ਸਾਡੀ ਉਸ ਅਰਦਾਸ ਨੂੰ ਧੁਰ ਦਰਗਾਹ ਤੱਕ ਜ਼ਰੂਰ ਪਹੁੰਚਾ ਦਿੰਦੇ ਹਨ। ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਹੀ ਉਹ ਮੋਹਰਾ ਹਨ ਜੋ ਸਾਡੀ ਗਵਾਹੀ ਅਕਾਲ ਤਖਤ ਤੱਕ ਪਹੁੰਚਾਉਂਦੇ ਹਨ, ਜੋ ਸਾਡੀ ਕੀਤੀ ਹੋਈ ਬੇਨਤੀ ਨੂੰ ਉਸ ਪ੍ਰਭੂ ਪਰਮਾਤਮਾ ਤੱਕ ਪਹੁੰਚਾ ਦਿੰਦੇ ਹਨ। ਸਮਝ ਲਓ ਅਸੀਂ ਇਹਨਾਂ ਨੂੰ ਵਿਚੋਲਾ ਹੀ ਪਾ ਲਿਆ ਹੋਵੇ। ਅਸੀਂ ਇਹਨਾਂ ਦੇ ਅੱਗੇ ਅਰਦਾਸ ਕਰੀਦੀ ਹੈ। ਅਗਰ ਅਸੀਂ ਸੱਚੇ ਮਨ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ ਤਾਂ ਸਾਡੀ ਹਰ ਇੱਕ ਮਨੋਕਾਮਨਾ ਪੂਰੀ ਜ਼ਰੂਰ ਹੁੰਦੀ ਹੈ। ਦੇਖੋ, ਇਹ ਕੋਈ ਇੱਦਾਂ ਨਹੀਂ ਹੈ ਕਿ ਅੱਜ ਅਸੀਂ ਅਰਦਾਸ ਕੀਤੀ ਹੈ ਜਾਂ ਹੁਣ ਮੈਂ ਨਹਾ ਧੋ ਕੇ ਗੁਰਦੁਆਰਾ ਸਾਹਿਬ ਗਿਆ ਹਾਂ ਅਤੇ ਮੈਂ ਅਰਦਾਸ ਕੀਤੀ ਹੈ ਅਤੇ ਉਹ ਅਰਦਾਸ ਮੇਰੀ ਜਦੇ ਹੀ ਪੂਰੀ ਹੋ ਜਾਣੀ ਹੈ। ਨਹੀਂ ਖਾਲਸਾ ਜੀ, ਇਸ ਕੰਮ ਨੂੰ ਵੀ ਟਾਈਮ ਲੱਗਦਾ ਹੈ। ਕੋਈ ਵੀ ਕੰਮ ਕਰੀਏ ਤਾਂ ਥੋੜ੍ਹਾ ਟਾਈਮ ਤਾਂ ਜ਼ਰੂਰ ਹੀ ਲੱਗਦਾ ਹੈ। ਇਸ ਕਰਕੇ ਜੇ ਅਸੀਂ ਉਹ ਅਰਦਾਸ ਸੱਚੇ ਮਨੋਂ ਤਨੋਂ ਹੋ ਕੇ ਕੀਤੀ ਹੈ ਨਾ, ਤਾਂ ਪਰਮਾਤਮਾ ਦੇ ਰਜਿਸਟਰ ਦੇ ਵਿੱਚ ਉਹ ਲਿਖੀ ਗਈ ਹੈ। ਉਹ ਸਾਡੀ ਅਰਦਾਸ ਉਸ ਪਰਮਾਤਮਾ ਨੇ ਕਿਵੇਂ ਪੂਰੀ ਕਰਨੀ ਹੈ, ਇਹ ਉਹੀ ਜਾਣਦਾ ਹੈ। ਉਸ ਨੂੰ ਹੀ ਪਤਾ ਹੈ ਕਿ ਕਦੋਂ ਇਸ ਦਾ ਸਹੀ ਟਾਈਮ ਹੈ ਅਤੇ ਕਦੋਂ ਸਾਨੂੰ ਆਪਣੀ ਕੀਤੀ ਕਰਨੀ ਦਾ ਫਲ ਮਿਲਣਾ ਹੈ। ਕਹਿੰਦੇ ਹੁੰਦੇ ਨੇ ਨਾ ਕਿ ਜਿਵੇਂ ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕਿ ਜੋ ਅਸੀਂ ਕਰਮਾਂ 'ਚ ਕੀਤਾ ਹੈ, ਜੋ ਅਸੀਂ ਕਰਮ ਕੀਤੇ ਹਨ, ਉਹੀ ਹੋਵੇਗਾ। ਕਹਿੰਦੇ ਨਾ ਕਿ ਜੋ ਅਸੀਂ ਕਰਮ ਕੀਤੇ ਹਨ ਉਹੀ ਸਾਨੂੰ ਮਿਲੇਗਾ, ਜੋ ਅਸੀਂ ਬੀਜਿਆ ਹੈ ਉਹੀ ਅਸੀਂ ਵੱਢਣਾ ਹੈ। ਜੇ ਅਸੀਂ ਬਬੂਲ ਦਾ ਦਰਖਤ ਲਾਇਆ ਹੈ ਅਤੇ ਅਸੀਂ ਉਸ ਤੋਂ ਅੰਬ ਦੀ ਕਾਮਨਾ ਕਰਦੇ ਹਾਂ ਕਿ ਇੱਥੇ ਅੰਬ ਉੱਗ ਜਾਣ, ਇਵੇਂ ਤਾਂ ਨਹੀਂ ਹੋਣਾ ਨਾ। ਇਸ ਕਰਕੇ ਪਰਮਾਤਮਾ ਦੇ ਉੱਤੇ ਅਟੁੱਟ ਵਿਸ਼ਵਾਸ ਰੱਖਿਆ ਕਰੋ ਕਿ ਉਹ ਸਾਡਾ ਪਰਮਾਤਮਾ ਹੈ, ਉਹੀ ਸੱਚਾ ਕਰਤਾਰ ਹੈ, ਉਸਨੇ ਹੀ ਸਾਨੂੰ ਦੇਣਾ ਹੈ। ਇਸ ਕਰਕੇ ਅਸੀਂ ਉਹਦੇ 'ਤੇ ਵਿਸ਼ਵਾਸ ਕਰੀਏ। ਤੁਹਾਡੀ ਹਰ ਇੱਕ ਮਨੋਕਾਮਨਾ ਨੂੰ ਪੂਰਨ ਕਰਨ ਵਾਸਤੇ Waheguru ਜੀ ਨੇ ਕਈ ਰਸਤੇ ਬਣਾਏ, ਪਾਠ ਕਰਨੇ, ਪਾਠ ਦੱਸੇ ਨੇ ਸਾਨੂੰ, ਚੁਪਹਿਰਾ ਸਾਹਿਬ ਦੱਸੇ ਨੇ ਕਿ ਚੁਪਹਿਰਾ ਸਾਹਿਬ ਕਰੋ, ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਏਗੀ। ਜਿੰਨਾ ਕੁ ਤੁਸੀਂ ਪਰਿਸ਼ਰਮ, ਜਿੰਨੀ ਕੁ ਸ਼ਰਧਾ ਮਨੋਂ ਤਨੋਂ ਹੋ ਕੇ ਤੁਸੀਂ ਕਰਦੇ ਹੋ ਨਾ ਚੁਪਹਿਰਾ ਸਾਹਿਬ, ਓਨਾ ਹੀ ਪਰਮਾਤਮਾ ਤੁਹਾਡੀ ਨੇੜੇ ਹੋ ਕੇ ਸੁਣਦੇ ਨੇ।
ਅਤੇ ਜਦੋਂ ਅਸੀਂ ਪਾਠ ਕਰਦੇ ਹਨ, ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਤੁਸੀਂ ਆਪਣੇ ਕੋਲ ਜਲ ਇੱਕ ਭਾਂਡੇ ਵਿੱਚ ਰੱਖ ਲੈਣਾ ਹੈ। ਦੇਖੋ, ਇਹ ਮਨ ਦੀ ਇੱਕ ਨਾ ਆਸ ਜਿਹੀ ਹੁੰਦੀ ਹੈ ਕਿ ਇਸ ਜਲ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ। ਜਦੋਂ ਇਸ ਜਲ ਵਿੱਚ ਬਾਣੀ ਪੜ੍ਹੀ ਜਾਏਗੀ ਨਾ, ਇਹ ਪਵਿੱਤਰ ਹੋ ਜਾਵੇਗਾ। ਜਲ ਵੈਸੇ ਵੀ ਬਹੁਤ ਪਵਿੱਤਰ ਹੁੰਦਾ ਹੈ, ਪਰ ਇਸ ਦੇ ਵਿੱਚ ਬਾਣੀ ਦੀ ਰਸਨਾ ਘੁਲੀ ਜਾਂਦੀ ਹੈ। ਇਸ ਨੂੰ ਤੁਸੀਂ ਆਪਣੇ ਘਰ ਵਿੱਚ ਛੱਟਾ ਮਾਰ ਸਕਦੇ ਹੋ। ਇਸ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਪਿਆ ਕੇ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ ਸਕਦੇ ਹੋ, ਕਿਉਂਕਿ ਇਹ ਜਲ ਹੁਣ ਅੰਮ੍ਰਿਤ ਬਣ ਜਾਂਦਾ ਹੈ। ਜੇ ਤੁਸੀਂ ਚੁਪਹਿਰਾ ਸਾਹਿਬ ਕਰਦੇ ਹੋ ਹਫ਼ਤੇ ਬਾਅਦ, ਤਾਂ ਤੁਸੀਂ ਹਮੇਸ਼ਾ ਐਵੇਂ ਹੀ ਕਰਿਆ ਕਰੋ। ਤੁਸੀਂ ਦੇਖਣਾ, ਜੇ ਤੁਹਾਡੇ ਬੱਚੇ ਕਹਿਣਾ ਨਹੀਂ ਮੰਨ ਰਹੇ ਜਾਂ ਕਿਸੇ ਕਹਿਣਾ ਦੇ ਪਾਲਣਾ ਨਹੀਂ ਕਰ ਰਹੇ, ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਜ਼ਰੂਰ ਤੁਹਾਡੇ ਬੱਚੇ ਤੁਹਾਡਾ ਕਹਿਣਾ ਜ਼ਰੂਰ ਮੰਨਣਗੇ, ਕਿਉਂਕਿ ਉਹ ਅੰਮ੍ਰਿਤ ਜੋ ਉਹਨਾਂ ਨੇ ਛਕਿਆ ਹੈ, ਉਸ ਦਾ ਕੁਝ ਨਾ ਕੁਝ ਅਸਰ ਉਹਨਾਂ ਦੇ ਅੰਦਰ ਵੀ ਗਿਆ ਹੋਣਾ ਹੈ। ਉਹਨਾਂ ਦੇ ਅੰਦਰ ਜੋ ਇਹ ਅੰਮ੍ਰਿਤ ਗਿਆ ਹੈ, ਉਸਨੇ ਉਸ ਨੂੰ ਉਹਨਾਂ ਨੂੰ ਵੀ ਪਵਿੱਤਰ ਬਣਾ ਦਿੱਤਾ ਹੈ। ਇਸ ਕਰਕੇ ਜਦੋਂ ਵੀ ਪਾਠ ਕਰੀਏ ਤਾਂ ਹੌਲੀ ਹੌਲੀ ਸਹਿਜੇ ਸਹਿਜੇ ਨਾਲ ਕਰਨਾ ਚਾਹੀਦਾ। ਇਹ ਨਹੀਂ ਕਿ ਫਟਾਫਟ ਰਫਤਾਰ ਦੇ ਨਾਲ ਤੁਸੀਂ ਜਪੁਜੀ ਸਾਹਿਬ ਦੀਆਂ ਪੰਜ ਬਾਣੀਆਂ ਪੜ੍ਹੀਆਂ, ਚਲੋ ਜੀ, ਉਸ ਤੋਂ ਉਪਰੰਤ ਤੁਸੀਂ ਆਪਣਾ ਜਿੰਨੇ ਵੀ ਚੁਪਹਿਰਾ ਸਾਹਿਬ 'ਚ ਬਾਣੀਆਂ ਪੜ੍ਹੀਆਂ, ਉਹ ਬਹੁਤ ਹੀ ਫਾਸਟ, ਬੜੀ ਛੇਤੀ ਛੇਤੀ ਪੜ੍ਹ ਲਈਆਂ। ਅੱਜ ਕੱਲ੍ਹ ਤਾਂ ਮੈਂ ਸੁਣਿਆ ਹੈ ਕਿ ਜਪੁਜੀ ਸਾਹਿਬ ਦਾ ਪਾਠ ਸਿਰਫ 5 ਤੋਂ 7 ਮਿੰਟ ਹੀ ਲੱਗਦੇ ਨੇ, ਜੇ ਫਟਾਫਟ ਕਰੀਏ, ਯਾਨੀ ਕਿ ਰਫਤਾਰ 'ਚ ਕਰੀਏ, ਬਹੁਤ ਛੇਤੀ 5 ਤੋਂ 7 ਮਿੰਟਾਂ ਦੇ ਵਿੱਚ ਵਿੱਚ ਹੋ ਜਾਂਦਾ। ਹਾਂ, ਪਰ ਜੇ ਮਨ ਸਹਿਜ, ਦਿਮਾਗ ਅਤੇ ਸੰਜਮ ਨਾਲ ਸਮਝ ਕੇ ਪਾਠ ਕਰੀਏ, ਤਾਂ ਜਪੁਜੀ ਸਾਹਿਬ ਦੀ ਇੱਕ ਬਾਣੀ ਨੂੰ ਕਰਨ ਲਈ 30 ਤੋਂ 35 ਮਿੰਟ ਜ਼ਰੂਰ ਲੱਗ ਜਾਂਦੇ ਨੇ, ਜਿਵੇਂ ਕਿ ਅਸੀਂ ਪਿਆਰ ਨਾਲ ਪੜ੍ਹਦੇ ਹਾਂ। ਅਤੇ ਇੱਕ ਤਾਂ ਹੋ ਗਿਆ ਕਿ ਬਹੁਤ ਸਪੀਡ ਨਾਲ ਅਸੀਂ ਕਰਕੇ ਕੰਮ ਫਾਹ ਵੱਢਤਾ। ਵੈਸੇ ਤਾਂ ਲੋਕ 2 ਘੰਟੇ ਦੇ ਅੰਦਰ ਹੀ ਚੁਪਹਿਰਾ ਸਾਹਿਬ ਖਤਮ ਕਰ ਲੈਂਦੇ ਨੇ ਕਿ 2 ਘੰਟੇ ਵਿੱਚ ਹੀ ਮੈਂ ਪਾਠ ਕਰ ਲਿਆ ਹੈ, ਬਸ ਹੁਣ ਮੈਂ ਚੁਪਹਿਰਾ ਸਾਹਿਬ ਕੱਟ ਲਿਆ ਹੈ। ਪਰ ਨਹੀਂ, ਜੇ ਤੁਹਾਡੀ ਸਪੀਡ ਹੈ, ਚਲੋ ਥੋੜ੍ਹਾ ਹੌਲੀ ਕਰਕੇ ਉਸਨੂੰ ਵਧੀਆ ਤਰ੍ਹਾਂ ਕਰੋ, ਪਾਠ ਨੂੰ ਸਮਝ ਕੇ ਕਰੋ। ਫਿਰ ਤੁਸੀਂ ਦੇਖੋ, ਬਾਣੀ ਵੱਧ ਪੜ੍ਹ ਲਓ, ਕੋਈ ਗੱਲ ਨਹੀਂ। 5 ਜਪੁਜੀ ਸਾਹਿਬ ਦੇ ਪਾਠ, 2 ਚੌਪਈ ਸਾਹਿਬ ਦੇ ਪਾਠ ਅਤੇ ਇੱਕ ਆਨੰਦ ਸਾਹਿਬ ਦਾ ਪਾਠ ਤੁਸੀਂ ਪਾਠ ਕਰਦੇ ਹੋ ਅਤੇ ਅਰਦਾਸ ਕਰਨੀ ਹੈ। ਅਰਦਾਸ ਕਰਨ ਤੋਂ ਉਪਰੰਤ ਤੁਸੀਂ ਆਪਣੀ ਮਨੋ ਇੱਛਾ, ਜੋ ਵੀ ਤੁਸੀਂ ਮਨ ਦੀ ਕਾਮਨਾ ਹੈ, ਉਹ ਤੁਸੀਂ ਆਪਣੀ ਅਰਦਾਸ ਦੇ ਵਿੱਚ ਜ਼ਾਹਿਰ ਕਰੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੁਹਾਡੇ ਚੁਪਹਿਰਾ ਸਾਹਿਬ ਕੱਟਦੀ ਹਾਂ, ਤੁਸੀਂ ਮੈਨੂੰ ਮੇਰੀ ਜੋ ਬੇਨਤੀ ਹੈ, ਜੋ ਮੈਂ ਬੇਨਤੀ ਕੀਤੀ ਹੈ, ਉਸ ਨੂੰ ਸਵੀਕਾਰ ਕਰਨਾ।
ਚੁਪਹਿਰਾ ਸਾਹਿਬ ਦੇ ਵਿੱਚ 5 ਜਪਜੀ ਸਾਹਿਬ ਦੀਆਂ ਬਾਣੀਆਂ, ਇੱਕ ਸੁਖਮਨੀ ਸਾਹਿਬ ਜੀ ਦਾ ਪਾਠ, ਚੌਪਈ ਸਾਹਿਬ ਜੀ ਦੇ ਪਾਠ ਦੋ ਅਤੇ ਆਨੰਦ ਸਾਹਿਬ ਜੀ ਦਾ ਪਾਠ, ਆਨੰਦ ਸਾਹਿਬ ਦੀ ਬਾਣੀ ਪੜ੍ਹਨੀ ਹੈ। ਠੀਕ ਹੈ, ਜਦੋਂ ਤੁਸੀਂ ਇਹ ਸਾਰੀ ਬਾਣੀ ਪੜ੍ਹੋਗੇ ਨਾ, ਵਿੱਚ ਤੁਸੀਂ 2 ਘੰਟੇ ਤੋਂ ਬਾਅਦ ਇੱਕ ਬ੍ਰੇਕ ਲੈ ਸਕਦੇ ਹੋ, ਜਿਹਦੇ ਵਿੱਚ ਤੁਸੀਂ ਆਪਣਾ ਇਸ਼ਨਾਨ, ਮਾੜਾ ਮੋਟਾ ਪਾਣੀ ਪੀ ਸਕਦੇ ਹੋ ਜਾਂ ਥੋੜ੍ਹਾ ਥੋੜ੍ਹਾ 10 ਮਿੰਟ ਲਈ ਬ੍ਰੇਕ ਲੈ ਸਕਦੇ ਹੋ ਅਤੇ ਉਸ ਤੋਂ ਬਾਅਦ ਫਿਰ ਤੁਸੀਂ ਬੈਠ ਜਾਣਾ ਹੈ ਆਸਣ ਦੇ ਉੱਤੇ ਅਤੇ ਫਿਰ ਤੁਸੀਂ ਪਾਠ ਕਰਨਾ ਹੈ। ਅੱਗੇ ਤੁਸੀਂ ਹੋਰ ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਅਸੀਂ ਤੀਸਰਾ ਨੰਬਰ ਇਹ ਦੱਸਦੇ ਹਾਂ ਕਿ ਜੋਤ ਲਗਾਉਣੀ, ਜੋਤ ਜਗਾਉਣੀ ਹੈ, ਦੇਸੀ ਘਿਓ ਦੀ ਜੋਤ ਜਗਾਉਣੀ ਹੈ। ਜਦੋਂ ਅਸੀਂ ਜੋਤ ਜਗਾਉਂਦੇ ਹਾਂ ਨਾ, ਤਾਂ ਕਿੰਨੀ ਸੋਹਣੀ ਪਵਿੱਤਰ ਉਹਦੇ ਵਿੱਚੋਂ ਸੁਗੰਧੀ ਆਉਂਦੀ ਹੈ। ਉਸ ਸੁਗੰਧਿਤ ਨਾਲ ਘਰ ਵੀ ਪਵਿੱਤਰ ਹੋ ਜਾਂਦਾ ਹੈ। ਜਦੋਂ ਜੋਤ ਲਗਾਤਾਰ 2-3 ਘੰਟੇ ਜਗੇ ਨਾ, ਤਾਂ ਘਰ ਦੇ ਵਿੱਚ ਵੀ ਬਹੁਤ ਜ਼ਿਆਦਾ ਪਵਿੱਤਰਤਾ ਆ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਕਿ ਕਿੰਨੀ ਸੋਹਣੀ ਸੁਗੰਧ ਹੋ ਜਾਂਦੀ ਹੈ, ਧੂਫ ਅਗਰਬੱਤੀ ਲੱਗਦੀ ਹੈ ਅਤੇ ਬਹੁਤ ਸੋਹਣੀ ਸੁਗੰਧ ਆ ਜਾਂਦੀ ਹੈ ਘਰ ਵਿੱਚ। ਅਤੇ ਜਦੋਂ ਤੁਸੀਂ ਜੋਤ ਦੀ ਜਿਹੜੀ ਬੱਤੀ ਹੈ ਨਾ, ਜਦੋਂ ਉਹ ਪੂਰੀ ਤਰ੍ਹਾਂ ਸਮਾਪਤ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਵੀ ਬਸ ਜੋਤ ਹੁਣ ਸਮਾਪਤ ਹੋ ਗਈ ਹੈ, ਅਤੇ ਤੁਸੀਂ ਉਸਨੂੰ ਉਸਦਾ ਜੋ ਚੂਰਨ ਬਣਦਾ ਹੈ ਨਾ, ਉਸ ਤੋਂ ਬਾਅਦ ਬਲੈਕ ਬਲੈਕ ਜਿਹਾ ਕਲਰ ਦਾ ਹੁੰਦਾ ਹੈ, ਉਸ ਨੂੰ ਤੁਸੀਂ ਉਸਨੂੰ ਜਿਸ ਬੱਚੇ ਨੂੰ ਵੀ ਖਾਂਸੀ ਹੋਵੇ ਨਾ, ਉਸ ਨੂੰ ਚਟਾ ਦਿੱਤਾ ਜਾਵੇ ਨਾ, ਤਾਂ ਉਹਦੇ ਨਾਲ ਬਹੁਤ ਫਰਕ ਪੈਂਦਾ ਹੈ। ਖਾਂਸੀ ਜਿਹੜੀ ਜੋਤ ਹੁੰਦੀ ਹੈ, ਉਸ ਨੂੰ ਪੂਰੀ ਤਰ੍ਹਾਂ ਜਗ ਲੈਣ ਦੇਣਾ ਹੈ। ਉਸ ਤੋਂ ਬਾਅਦ ਜਦੋਂ ਜੋਤ ਆਪਣੇ ਆਪ ਹੀ ਬੁਝ ਜਾਂਦੀ ਹੈ ਤਾਂ ਉਸ ਨੂੰ ਤੁਸੀਂ ਪਾਊਡਰ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਹੋ। ਕਿਸੇ ਵੀ ਬੱਚੇ ਦੇ ਖਾਂਸੀ ਨੂੰ ਰੋਕਣ ਵਾਸਤੇ ਉਸ ਨੂੰ ਚਟਾ ਦਿੱਤਾ ਜਾਵੇ। ਦੇਖੋ, ਇਸ ਧੂਫ ਬੱਤੀ ਦੇ ਵੀ ਸਾਨੂੰ ਕਿੰਨੇ ਫਾਇਦੇ ਨੇ। ਘਰ ਵਿੱਚ ਨੈਗੇਟਿਵ ਐਨਰਜੀ ਖਤਮ ਹੋ ਜਾਂਦੀ ਹੈ, ਪੋਜ਼ੀਟਿਵ ਵਾਈਬਸ ਆਉਣਾ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਅਸੀਂ ਚੁਪਹਿਰਾ ਸਾਹਿਬ ਕਰਦੇ ਹਾਂ, ਘਰ ਵਿੱਚ ਤੁਸੀਂ ਖੁਦ ਬ ਖੁਦ ਦੇਖਿਓ ਕਿੰਨਾ ਵਧੀਆ ਮਾਹੌਲ ਹੋ ਜਾਂਦਾ ਹੈ। ਚੌਥਾ ਨੰਬਰ, ਦੇਗ ਪ੍ਰਸ਼ਾਦ। ਜਦੋਂ ਤੁਸੀਂ ਘਰ ਵਿੱਚ ਚੁਪਹਿਰਾ ਕੱਟ ਰਹੇ ਹੋ ਤਾਂ ਦੇਗ, ਜੋਤ ਇਹ ਬਹੁਤ ਜ਼ਰੂਰੀ ਹੈ। ਦੇਗ ਪ੍ਰਸ਼ਾਦ ਤੁਸੀਂ ਬਣਾਉਣਾ ਹੈ ਕੜਾਹ ਦਾ, ਦੇਸੀ ਘਿਓ ਦਾ ਕੜਾਹ ਪ੍ਰਸ਼ਾਦ ਬਣਾਉਣਾ ਹੈ। ਵਿੱਚ ਆਟਾ ਮਿਕਸ ਕਰਨਾ ਹੈ ਅਤੇ ਵਿੱਚ ਪਾਣੀ ਮਿਕਸ ਕਰਨਾ ਹੈ। ਇਸ ਤਰ੍ਹਾਂ ਤੁਸੀਂ ਦੇਗ ਬਣਾਉਣੀ ਹੈ। ਤੁਸੀਂ ਦੇਗ ਨੂੰ ਬਣਾ ਕੇ ਆਪਣੇ ਕੋਲ ਢੱਕ ਕੇ ਰੱਖ ਲੈਣਾ ਹੈ। ਜਦੋਂ ਤੁਸੀਂ ਚੁਪਹਿਰਾ ਕੱਟ ਲਵੋ, ਉਸ ਤੋਂ ਬਾਅਦ ਤੁਸੀਂ ਸਾਰੇ ਜੀਆਂ ਦੇ ਵਿੱਚ ਇਹ ਵਰਤਾ ਦੇਣੀ ਹੈ। ਜਦੋਂ ਤੁਸੀਂ ਪਿਆਰ ਦੇ ਨਾਲ ਇਹ ਕੰਮ ਕਰਨੇ ਸ਼ੁਰੂ ਕਰ ਦੋਗੇ ਨਾ, ਇਸ ਦੇ ਨਾਲ ਘਰ ਦੀਆਂ ਲੜਾਈ ਕਲੇਸ਼ ਇਹ ਵੀ ਬਹੁਤ ਘੱਟ ਜਾਂਦੇ ਨੇ। ਤਜਰਬਾ ਹੈ, ਕਰਕੇ ਜ਼ਰੂਰ ਵੇਖਣਾ। ਉਸ ਤੋਂ ਉਪਰੰਤ ਤੁਸੀਂ ਦੇਖਿਓ ਕਿ ਦੇਖੋ, ਜਦੋਂ ਤੁਸੀਂ ਚੁਪਹਿਰਾ ਸਾਹਿਬ ਕਰਨ ਲੱਗ ਜਾਂਦੇ ਹੋ ਨਾ ਘਰ ਵਿੱਚ, ਘਰ ਵਿੱਚ ਆਪਣੇ ਆਪ ਹੀ ਬਾਣੀ ਚੱਲਣੀ ਸ਼ੁਰੂ ਹੋ ਜਾਂਦੀ ਹੈ। ਸ਼ਹੀਦੀ ਪਹਿਰਾ ਲੱਗ ਜਾਂਦਾ ਹੈ ਕਿ ਬਾਣੀ ਪੜ੍ਹੀ ਹੈ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਨੀ ਹੈ ਕਿ Waheguru ਮੇਰੇ ਹਰ ਇੱਕ ਕਾਰਜ ਨੂੰ ਸੰਪੂਰਨ ਕਰਨਾ। ਜੇ ਤੁਸੀਂ ਕੋਈ ਮਨੋਕਾਮਨਾ ਵੀ ਆਪਣੀ ਉਹਨਾਂ ਦੇ ਅੱਗੇ ਰੱਖਦੇ ਹੋ ਨਾ, ਤਾਂ ਵੇਖ ਲੈਣਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਸਹਾਈ ਹੋ ਕੇ ਤੁਹਾਡੇ ਕਾਰਜਾਂ ਵਿੱਚ ਜ਼ਰੂਰ ਤੁਹਾਡੇ ਕਾਰਜ ਪੂਰੇ ਕਰਨਗੇ। ਕੋਈ ਬਿਮਾਰੀ ਹੋਵੇ, ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਚੁਪਹਿਰਾ ਕੱਟਣ ਜਾਈਦਾ ਹੈ ਚੁਪਹਿਰਾ ਸਾਹਿਬ 'ਤੇ, ਕਿੰਨੇ ਹੀ ਲੋਕ ਹੁੰਦੇ ਹਨ ਜਿਹੜੇ ਕਹਿੰਦੇ ਨੇ ਕਿ ਸਾਡੀ ਆਹ ਵਾਲੀ ਬਿਮਾਰੀ ਸੀ, Waheguru ਨੇ ਬਹੁਤ ਜਲਦੀ ਠੀਕ ਕੀਤੀ। ਇੱਥੋਂ ਤੱਕ ਕਿ ਜਿਨ੍ਹਾਂ ਬਿਮਾਰੀਆਂ ਦੇ ਇਲਾਜ ਵੀ ਨਹੀਂ ਹਨ, ਲਾ ਇਲਾਜ ਬਿਮਾਰੀਆਂ ਨੇ, ਜਿਵੇਂ ਕੈਂਸਰ, ਇਹੋ ਜਿਹੀਆਂ ਬਿਮਾਰੀਆਂ ਵੀ ਅਸੀਂ ਆਪਣੀਆਂ ਅੱਖਾਂ ਨਾਲ ਠੀਕ ਹੁੰਦੀਆਂ ਹੋਈਆਂ ਵੇਖੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੋਵੇ ਨਾ, ਤੁਸੀਂ ਚੁਪਹਿਰਾ ਸਾਹਿਬ ਕੱਟ ਲੈਣਾ ਹੈ। ਤੁਸੀਂ ਅੰਮ੍ਰਿਤਸਰ ਜਾ ਕੇ ਉੱਥੇ ਜਿੱਥੇ ਅਸੀਂ ਪਰਿਕਰਮਾ ਵਿੱਚ ਖੜ੍ਹੇ ਹੋਈਦਾ ਨਾ, ਉੱਥੇ ਬੈਠ ਕੇ ਪਾਠ ਕਰਨਾ ਹੈ। ਮੱਥਾ ਟੇਕਣ ਲਈ ਜਿਹੜੀ ਲੰਬੀ ਕਤਾਰ ਲੱਗੀ ਹੁੰਦੀ ਹੈ ਨਾ, ਉਸ ਵਿੱਚ ਖੜ੍ਹੇ ਹੋ ਕੇ ਤੁਸੀਂ ਸਿਰਫ ਮੂਲ ਮੰਤਰ ਜਾਪ ਕਰਨਾ ਹੈ। ਮੂਲ ਮੰਤਰ ਦਾ ਜਾਪ ਕਰਕੇ ਤੁਸੀਂ ਉਹਨਾਂ ਜਿਹੜੇ ਕਦਮਾਂ ਦੇ ਨਾਲ ਤੁਸੀਂ ਚੱਲਣਾ ਹੈ ਨਾ, ਮੂਲ ਮੰਤਰ ਦਾ ਜਾਪ ਕਰਦੇ ਹੀ ਜਾਣਾ ਹੈ, ਜਿਸ ਨਾਲ ਕਿ ਤੁਹਾਡੀ 84 ਕੱਟੀ ਜਾਵੇਗੀ। Waheguru ਨੇ ਤੁਹਾਨੂੰ ਦਾਤ ਦਿੱਤੀ ਹੈ ਇਹ ਗੁਰਦੁਆਰਾ ਸਾਹਿਬ ਬਣਾ ਕੇ ਕਿ ਤੁਸੀਂ ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ, ਜਿਸ ਦਾ ਕੋਈ ਨਹੀਂ ਹੁੰਦਾ ਉਸ ਦਾ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਸਾਰੇ ਦਸਾਂ ਗੁਰੂਆਂ ਦੀ ਬਾਣੀ ਚੱਲਦੀ ਰਹਿੰਦੀ ਹੈ, ਦਸੋਂ ਗੁਰੂਆਂ ਦਾ ਸਥਾਨ ਹੈ ਉਹ। ਉੱਥੇ ਤੁਸੀਂ ਆਪਣੀ ਹਰ ਇੱਕ ਮਨੋਕਾਮਨਾ ਪੂਰੀ ਕਰ ਸਕਦੇ ਹੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ, ਸਿਰਫ ਸਾਨੂੰ ਮੰਗਣਾ ਆਉਣਾ ਚਾਹੀਦਾ ਹੈ। ਜਦੋਂ ਵੀ ਗੁਰਦੁਆਰੇ ਸਾਹਿਬ ਜਾਓ ਨਾ, ਤਾਂ ਤੁਸੀਂ ਮੱਥਾ ਟੇਕਣ ਲੱਗਿਆਂ ਸਿਰਫ ਇੰਨਾ ਕਿਹਾ ਕਰੋ ਕਿ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਰਸ ਗੋਬਿੰਦ ਦਾਸ ਤੁਹਾਰ। ਵੇਖਿਓ, ਪਰਮਾਤਮਾ ਤੁਹਾਡੀ ਕਿੰਨੀ ਜਲਦੀ ਤੋਂ ਜਲਦੀ ਸੁਣਨਗੇ, ਤੁਹਾਡੇ ਕਾਰਜਾਂ ਵਿੱਚ ਸੰਪੂਰਨਤਾ ਲਿਆਉਣਗੇ। ਪਰਮਾਤਮਾ ਤੁਹਾਡੇ ਹਰ ਇੱਕ ਵਿਘਨ ਨੂੰ ਦੂਰ ਕਰ ਦੇਣਗੇ। ਬਿਮਾਰੀ, ਸ਼ਤਰੂ, ਇਹੋ ਜਿਹੀਆਂ ਬਹੁਤ ਸਾਰੀਆਂ ਮਨੁੱਖ ਨੂੰ ਬਹੁਤ ਪਰੇਸ਼ਾਨੀਆਂ ਹੁੰਦੀਆਂ ਹਨ, ਉਹ ਵੀ ਬਹੁਤ ਦੂਰ ਹੋ ਜਾਂਦੀਆਂ ਹਨ। ਡਿਪਰੈਸ਼ਨ ਹੋਵੇ, ਉਹ ਵੀ ਦੂਰ ਹੋ ਜਾਂਦਾ ਹੈ। ਕਦੇ ਬਾਣੀ ਨੂੰ ਮਨ ਲਗਾ ਕੇ ਸੁਣਿਆ ਕਰੋ। ਠੀਕ ਅੱਗੇ ਤੁਸੀਂ ਆਪਣਾ ਨੇਮ ਬਣਾਉਣਾ ਹੈ। ਤੁਸੀਂ ਸਵੇਰੇ ਗੁਰਬਾਣੀ ਨਹੀਂ ਪੜ੍ਹ ਸਕਦੇ, ਜਦੋਂ ਤੁਹਾਡਾ ਟਾਈਮ ਲੱਗਦਾ ਹੈ ਉਦੋਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ। Waheguru ਜੀ ਕਾ ਖਾਲਸਾ, ਸ਼੍ਰੀ Waheguru ਜੀ ਕੀ ਫਤਿਹ।